ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸ ਦੇ ਚਲਦੇ ਆਪਰੇਸ਼ਨ CASO ਤਹਿਤ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਵੱਖ-ਵੱਖ ਟੀਮਾਂ ਵੱਲੋਂ ਨਸ਼ਿਆਂ ਲਈ ਹੌਟਸਪੌਟ ਮੰਨੇ ਜਾਂਦੇ ਇਲਾਕਿਆਂ ਵਿੱਚ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੌਰਾਨ ਪੁਲਿਸ ਵੱਲੋਂ Faridkot ਦੇ ਕਈ ਇਲਾਕਿਆਂ ਵਿੱਚ ਤਲਾਸ਼ੀ ਅਭਿਆਨ ਕੀਤਾ ਗਿਆ। ਇਸੇ ਮੁਹਿੰਮ ਤਹਿਤ ਫਿਲੌਰ ਪੁਲਿਸ ਨੇ ਵੀ CASO ਆਪਰੇਸ਼ਨ ਤਹਿਤ ਪਿੰਡ ਗੰਨਾ ਵਿੱਚ ਛਾਪੇਮਾਰੀ ਕੀਤੀ। ਇਸ ਦੌਰਾਨ ਰਾਜਪੁਰਾ ਦੇ ਥਾਣਿਆਂ ਦੀ ਪੁਲਿਸ ਵੱਲੋਂ ਵੀ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ।
ਤੇ ਚੈਕਿੰਗ ਚੈਕਿੰਗ ਕੀਤੀ ਗਈ, ਕੀ ਕਹਿਣਾ ਸਰ?
ਨਸ਼ਿਆਂ ਦੇ ਵਿਰੁੱਧ ਰੈਗੂਲਰ ਜੰਗ ਚੱਲ ਰਹੀ ਹੈ ਜੀ। ਪਹਿਲਾਂ ਵੀ ਤੁਹਾਨੂੰ ਪਤਾ, ਮੈਂ ਕਈ ਐਫ ਆਈ ਆਰ ਇੱਥੇ ਦੇ ਚੁੱਕਿਆ ਜੀ। ਜਿਹੜੇ ਜਿਹੜੇ ਬੰਦੇ ਆਪਾਂ ਨੂੰ ਨਸ਼ਾ ਵੇਚਣ ਵਾਲੇ ਮਤਲਬ ਕਿ ਮਿਲਦੇ ਨੇ, ਫੜੇ ਜਾਂਦੇ ਨੇ, ਆਪਾਂ ਨਾਲ ਨਾਲ ਐਫ ਆਈ ਆਰ ਦਰਜ ਕਰਦੇ ਅੱਜ ਘੱਟੋ ਘੱਟ ਵੀ ਤੀਹ ਚਾਲੀ ਘਰ ਅਸੀਂ ਚੈੱਕ ਕੀਤੇ ਨੇ, ਜਿੱਥੇ ਮਤਲਬ ਕਿ ਉਹ ਆ, ਪਰ ਹਜੇ ਤੱਕ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ।
ਅੱਜ ਕਿੰਨੇ ਕੁ ਘਰਾਂ ਚੈਕਿੰਗ ਕਰੀ ਸਰ? ਹੂੰ।
ਅਗਰ ਕੋਈ ਚੀਜ਼ ਮਿਲਦੀ ਹੈ, ਉਹਦੇ ਖਿਲਾਫ ਕਾਰਵਾਈ ਕੀਤੀ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅ, ਲਗਾਤਾਰ ਅ, ਪੰਜਾਬ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਆਰੰਭਿਆ ਗਿਆ ਹੈ। ਉਹਦੇ 'ਚ Faridkot ਪੁਲਿਸ ਵੱਲੋਂ ਲਗਾਤਾਰ ਅ, CASO ਆਪਰੇਸ਼ਨ ਚਲਾਏ ਜਾਂਦੇ ਨੇ ਤੇ ਅੱਜ ਅਸੀਂ ਅੰਬੇਦਕਰ ਨਗਰ 'ਚ ਵੀ ਉਸ ਸੰਬੰਧ ਵਿੱਚ ਸਰਚ ਆਪਰੇਸ਼ਨ ਜਾਰੀ ਕੀਤਾ ਹੋਇਆ ਹੈ। ਤੇ ਅ, ਅਸੀਂ ਇਹ ਦੇਖਿਆ ਵੀ ਅ, ਇਸ ਏਰੀਆ ਦੇ ਵਿੱਚ ਪਹਿਲਾਂ ਕਾਫੀ ਅ, ਬਦਨਾਮ ਏਰੀਆ ਸੀ ਨਸ਼ੇ ਸੰਬੰਧ ਵਿੱਚ। ਹੁਣ ਤੁਸੀਂ ਆਪਾਂ ਇੱਥੇ ਵੀ ਪੁੱਛਾਂਗੇ ਲੋਕਾਂ ਨੂੰ, ਤੁਹਾਨੂੰ ਅ, ਬਹੁਤ ਪੋਜ਼ੀਟਿਵ ਰਿਸਪੌਂਸ ਸਾਨੂੰ ਆਉਂਦਾ ਹੈ ਤੇ ਸਾਨੂੰ ਅ, ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਜਿਹੜੇ ਇਹ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਅ, ਜਾਰੀ ਕੀਤੀ ਤੇ ਉਸ ਦਾ ਸਾਨੂੰ ਬਹੁਤ ਹੀ ਪੋਜ਼ੀਟਿਵ ਰਿਹਾ ਰਿਸਪੌਂਸ ਰਿਹਾ ਹੈ। ਤੇ ਅੱਜ ਵੀ ਅਸੀਂ ਇਸ ਤਹਿਤ ਲੱਗੇ ਹੋਏ ਹਾਂ। ਅ, ਤੇ ਜਿਹੜੇ ਇਸ 'ਚ ਦੇਖਣ 'ਚ ਇਹ ਆਉਂਦਾ ਵੀ ਜਿਹੜੇ ਅ, ਕਾ- ਕਾਫੀ ਅਸੀਂ ਜਿਹੜੇ ਇੱਥੋਂ ਦੇ ਅ, ਜਿਹੜੇ ਨਸ਼ਾ ਵੇਚਦੇ ਸੀ ਜਾਂ ਜਿਹੜੇ ਮੇਨ ਸਮਗਲਰ ਸੀ, ਅਸੀਂ ਉਹ ਜੇਲ੍ਹਾਂ 'ਚ ਅ, ਭੇਜ ਦਿੱਤੇ ਨੇ ਤੇ ਹੁਣ ਜਿਹੜੇ ਕੁ- ਕੁਝ ਰਹਿ ਗਏ ਨੇ ਤੇ ਉਹ ਉਸ ਸੰਬੰਧੀ ਅਸੀਂ ਜਿਹੜੀਆਂ ਰੇਡਾਂ 'ਚ ਰੱਖਦੇ ਹਾਂ ਤੇ ਉਹ ਘਰਾਂ ਦੇ ਵਿੱਚੋਂ ਫਰਾਰ ਨੇ, ਕਿਉਂਕਿ ਅ, ਇਸ ਟਾਈਮ ਸਾਡਾ ਪੁਲਿਸ ਦਾ ਨਸ਼ਿਆਂ ਵਿਰੁੱਧ ਪੂਰਾ ਜ਼ੋਰ ਚੱਲ ਰਿਹਾ ਤੇ ਅਸੀਂ ਇਹਨੂੰ ਜ਼ੀਰੋ ਅ, ਤੇ ਲੈ ਆਵਾਂਗੇ ਬਹੁਤ ਜਲਦੀ।
ਤੁਸੀਂ ਦੇਖ ਰਹੇ ਹੋ Ajit Web TV, ਮੈਂ ਅਮਰਜੀਤ ਸਿੰਘ ਮੋਨੂ। ਇਸ ਵੇਲੇ ਅਸੀਂ ਮੌਜੂਦ ਆ ਗੰਨਾ ਪਿੰਡ ਦੇ ਵਿੱਚ, ਜਿੱਥੇ ਕਿ ਅੱਜ ਪੰਜਾਬ ਪੁਲਿਸ ਵੱਲੋਂ ਆ ਜਿਹੜੀ CASO ਆਪਰੇਸ਼ਨ ਦੇ ਤਹਿਤ ਜਿਹੜੀ ਆ ਪਿੰਡ ਦੇ ਵਿੱਚ ਆ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਗਈ ਸੀ, ਜਿਸ ਦੇ ਵਿੱਚ ਆ ਉਹਨਾਂ ਨੂੰ ਕਾਫੀ ਵੱਡੀਆਂ ਜਿਹੜੀਆਂ ਸਫਲਤਾਵਾਂ ਵੀ ਪ੍ਰਾਪਤ ਹੋਈਆਂ ਪੁਲਿਸ ਨੂੰ। ਤੇ ਅੱਜ ਇਹ ਜਿਹੜਾ ਗੰਨਾ ਪਿੰਡ ਦੇ ਵਿੱਚ ਹੈ ਜਿਹੜਾ CASO ਆਪਰੇਸ਼ਨ ਦੇ ਤਹਿਤ ਹੈ ਜਿਹੜਾ ਮੁਹਿੰਮ ਚਲਾਈ ਗਈ ਆ, ਉਸ ਦੇ ਵਿੱਚ ਆ ਜਿਹੜਾ ਗੰਨੇ ਪਿੰਡ ਨੂੰ ਜਿਹੜਾ ਛਾਉਣੀ ਦੇ ਵਿੱਚ ਆ ਤਬਦੀਲ ਕੀਤਾ ਗਿਆ। ਇਸ ਮੌਕੇ ਸੱਤਰ ਦੇ ਕਰੀਬ ਆ ਜਿਹੜਾ ਪੁਲਿਸ ਅਧਿਕਾਰੀ ਤੇ ਤਿੰਨ ਆ ਜਿਹੜੇ ਗਜ਼ਟਿਡ ਆਫੀਸਰ ਆ ਜਿਹੜੇ ਉਹ ਮੌਜੂਦ ਆ, ਤੇ ਹਰੇਕ ਘਰ ਦੇ ਵਿੱਚ ਜਾ ਕੇ ਆ ਜਿਹੜੀ ਤਲਾਸ਼ੀ ਆ ਜਿਹੜੀ ਉਹ ਲਈ ਜਾ ਰਹੀ ਆ ਵੀ ਕਿਸੇ ਘਰ ਦੇ ਵਿੱਚ ਅਗਰ ਕੋਈ ਨਸ਼ੀਲਾ ਪਦਾਰਥ ਪਾਇਆ ਗਿਆ ਤਾਂ ਉਸ ਦੇ ਖਿਲਾਫ ਹੈ ਜਿਹੜੀ ਸਖਤ ਕਾਰਵਾਈ ਹੈ ਜਿਹੜੀ ਉਹ ਵੀ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਵੇਲੇ ਸਾਡੇ ਨਾਲ ਫਿਲੌਰ ਤੋਂ ਡੀਐਸਪੀ ਸਰਦਾਰ ਸਰਵਨ ਸਿੰਘ ਬੱਲ ਜੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕੀ ਉਹਨਾਂ ਦਾ ਕਹਿਣਾ, ਆਓ ਉਹਨਾਂ ਨਾਲ ਗੱਲ ਕਰ ਲੈਂਦੇ ਆ।
ਡੀਐਸਪੀ ਸਾਹਿਬ, ਤੁਸੀਂ ਅੱਜ ਫਿਲੌਰ ਦੇ ਨਜ਼ਦੀਕ ਗੰਨਾ ਪਿੰਡ ਵਿਖੇ ਭਾਰੀ ਪੁਲਿਸ ਫੋਰਸ ਦੇ ਨਾਲ ਤੁਸੀਂ ਅੱਜ ਛਾਪੇਮਾਰੀ ਕੀਤੀ ਹੈਗੀ ਆ। ਅਹ ਸਰ, ਕਿੰਨਾ ਕੁ ਅਹ ਜਿਹੜਾ ਮਾਲ ਬਰਾਮਦ ਹੋਇਆ, ਕੁਝ ਬੰਦਾ ਕਾਬੂ ਕੀਤਾ ਸਰ?
ਅ, ਸ਼੍ਰੀ ਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ CASO ਆਪਰੇਸ਼ਨ ਜਿਹੜਾ ਵਾ ਉਹ ਕੀਤਾ ਗਿਆ ਹੈਗਾ ਸਬ ਡਿਵੀਜ਼ਨ ਫਿਲੌਰ ਦੇ ਵਿੱਚ, ਜਿਹਦੇ ਵਿੱਚ ਗੰਨਾ ਪਿੰਡ, ਸਮਰਾੜੀ ਤੇ ਬਿਲਗਾ ਏਰੀਆ ਤੇ ਗੁਰਾਇਆਂ ਦੇ ਵਿੱਚ ਕੀਤਾ ਗਿਆ ਹੈਗਾ। ਤਿੰਨੇ ਸਬ ਅ, ਤਿੰਨੇ ਹੀ ਥਾਣੇ ਜਿਹੜੇ ਸਬ ਡਿਵੀਜ਼ਨ ਦੇ, ਉਹਦੇ- ਉਹਨਾਂ ਵਿੱਚ CASO ਆਪਰੇਸ਼ਨ ਚੱਲ ਰਿਹਾ। ਇਹਦੇ ਵਿੱਚ ਜਿਹੜੇ ਸਾਡੇ ਨਾਲ ਅਸੀਂ ਤਿੰਨ ਗਜ਼ਟਡ ਅਫਸਰ ਹੈਗੇ ਆ ਤੇ ਸੱਤਰ ਦੇ ਕਰੀਬ ਜਿਹੜੇ ਸਾਡੇ ਅਫੀਸ਼ੀਅਲਸ ਤੇ ਤਿੰਨ ਐਸਐਚਓ ਜਿਹੜੇ ਆ ਉਹ ਇਹ 'ਚ ਵਰਕ ਕਰ ਰਹੇ ਹੈਗੇ ਆ। ਸਾਡੀਆਂ ਹਜੇ ਤੱਕ ਇਹਦੇ ਵਿੱਚ ਅਸੀਂ ਦੋ ਜਿਹੜੇ ਆ ਉਹ ਐਨਡੀਪੀਐਸ ਐਕਟ ਦੇ ਜਿਹੜੇ ਦ- ਅਹ ਪੁਰਾਣੇ ਰਿਪੀਟਰ ਸਨ ਤੇ ਕੰਮ ਕਰਦੇ ਸਨ, ਉਹ ਅਸੀਂ ਗ੍ਰਿਫਤਾਰ ਕੀਤੇ ਆ। ਇਹ ਆਪਰੇਸ਼ਨ ਜਿਹੜਾ ਇਹ ਇਸ ਤਰ੍ਹਾਂ ਹੀ ਲਗਾਤਾਰ ਹਜੇ ਜਾਰੀ ਰਹੇਗਾ। ਫਰਦਰ ਅਸੀਂ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਆ ਜਾਣਕਾਰੀ ਦਵਾਂਗੇ ਸਾਰੀ।
ਜਿਵੇਂ ਕਿ ਤੁਸੀਂ ਦੇਖਿਆ, ਡੀਐਸਪੀ ਸਾਹਿਬ ਨੇ ਦੱਸਿਆ ਵੀ ਪਿਛਲੇ ਦਿਨਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਚੱਲਦੇ ਆ ਗੁਰਾਇਆ, ਬਿਲਗਾ, ਸੇਲਕੀਆਣਾ ਤੇ ਗੰਨਾ ਪਿੰਡ ਦੇ ਵਿੱਚ ਆ ਜਿਹੜਾ CASO ਆਪਰੇਸ਼ਨ ਚਲਾਇਆ ਜਾ ਰਿਹਾ, ਉਸ ਦੇ ਵਿੱਚ ਆ ਜਿਹੜੇ ਦੋ ਦੋਸ਼ੀ ਆ ਜਿਹੜੇ ਦੱਸਿਆ ਜਾ ਰਿਹਾ ਵੀ ਉਹ ਨਾਮਜ਼ਦ ਹੋਏ ਆ ਤੇ ਅਗਲੀ ਆ ਜਿਹੜੀ ਉਹਨਾਂ ਨੇ ਦੱਸਿਆ ਵੀ ਕੁਝ ਹੀ ਦੇਰ ਬਾਅਦ ਆ ਜਾਂ ਕੁਝ ਸਮੇਂ ਬਾਅਦ ਆ ਤੁਹਾਨੂੰ ਜਿਹੜਾ ਬਲੀਵ ਕੀਤਾ ਜਾਵੇਗਾ ਵੀ ਇਹਦੇ ਵਿੱਚ ਕੀ ਕਾਰਵਾਈ ਹੋਈ ਹੈ, ਤਾਂ ਕੌਣ ਕੌਣ ਆ ਜਿਹੜਾ ਹਿਰਾਸਤ ਦੇ ਵਿੱਚ ਲਏ ਗਏ ਆ ਜਾਂ ਨਹੀਂ ਲਏ ਗਏ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਡਿਪਟੀ ਸਾਹਿਬ ਵੱਲੋਂ ਦੱਸਿਆ ਜਾਵੇਗਾ। ਮੈਂ ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ।